ਪਿਛਲੇ ਕਈ ਦਿਨਾਂ ਤੋਂ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਅਤੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਮੀਂਹ ਨੇ ਹਾਹਾਕਾਰ ਮਚਾਈ ਹੋਈ ਆ। ਉੱਥੇ ਹੀ ਪੰਜਾਬ ਦੇ ਕਪੂਰਥਲਾ ਤੇ ਹੁਸ਼ਿਆਰਪੁਰ ਦੇ ਵਿੱਚ ਬਿਆਸ ਦਰਿਆ ਦੇ ਨੇੜਲੇ ਇਲਾਕਿਆਂ ਦੇ ਵਿੱਚ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਆਉਣ ਦੇ ਨਾਲ ਹੜ੍ਹ ਆ ਚੁੱਕੇ ਨੇ। ਇਸ ਦੇ ਚੱਲਦੇ ਹੀ ਹੁਣ ਪੌਂਗ ਡੈਮ ਦੇ ਵਿੱਚ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਦੁਬਾਰਾ ਛੱਡ ਦਿੱਤਾ ਗਿਆ, ਜਿਸ ਦੇ ਚੱਲਦੇ ਹੁਣ ਹੜ੍ਹ ਹੋਣ ਦੇ ਹੋਰ ਵੀ ਹਾਲਾਤ ਵੱਧ ਚੁੱਕੇ ਨੇ, ਕਿਉਂਕਿ ਪਾਣੀ ਦਾ ਪੱਧਰ ਜਦੋਂ ਵਾ ਜ਼ਿਆਦਾ ਵੱਧ ਜਾਂਦਾ ਦਰਿਆਵਾਂ ਦੇ ਵਿੱਚ ਤਾਂ ਨੇੜਲੇ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਆਉਣਾ ਸੁਭਾਵਿਕ ਹੋ ਜਾਂਦਾ ਹੈ, ਜਿਸ ਦੇ ਚੱਲਦੇ ਇਸ ਦੀ ਮਾਰ ਹੇਠ ਕਈ ਪਿੰਡ ਆ ਸਕਦੇ ਨੇ। ਉੱਥੇ ਹੀ jalandhar ਦੇ ਵੀ ਮਾਰਟ ਦੇ ਨੇੜੇ ਇੱਕ ਇਮਾਰਤ ਦੀ ਕੰਧ ਡਿੱਗ ਪਈ, ਜਿਸ ਦੇ ਮਲਬੇ ਦੇ ਹੇਠ ਇੱਕ ਕਾਰ ਆ ਗਈ ਤੇ ਉਸ ਦਾ ਕਾਫੀ ਨੁਕਸਾਨ ਹੋਇਆ।
ਕੀ ਨਾਮ ਹੈ ਜੀ ਤੁਹਾਡਾ?
ਪਵਨ ਕੁਮਾਰ।
ਕੀ ਗੱਲ ਕੀ ਹੋਈ ਜਿਹੜੀ ਬਿਲਡਿੰਗ ਡਿੱਗੀ ਹੈਗੀ ਹੈ? ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਇਹ ਸਵੇਰ ਦੇ ਸਾਢੇ ਕੁ ਪੰਜ ਵਜੇ।
ਤੇ ਕੀ ਆਵਾਜ਼ ਆਈ ਸੀ?
ਆਵਾਜ਼ ਆਈ ਜ਼ੋਰ, ਸੁੱਤੇ ਪਏ ਸੀ ਉਸ ਟਾਈਮ, ਬਾਹਰ ਨਿਕਲੇ ਤੇ ਡਿੱਗ ਗਈ।
ਫਿਰ ਤੁਹਾਡੀ ਬਿਲਡਿੰਗ ਹੈ?
ਨਹੀਂ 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 ਕਿਸੇ, ਹਾਂਜੀ ਹਾਂਜੀ, ਗੁਆਂਢੀ ਹੈ।
ਤੁਹਾਡੇ ਨਾਲ ਦੀ ਤੁਹਾਡੀ? ਤੇ ਬਿਲਡਿੰਗ ਅੰਦਰ ਕੋਈ ਰਹਿੰਦਾ ਵੀ ਹੈ?
ਹਾਂਜੀ। ਨਹੀਂ ਨਹੀਂ ਨਹੀਂ, ਇੱਧਰ ਨਹੀਂ ਕੋਈ ਰਹਿੰਦਾ, ਖਾਲੀ ਹੈ।
ਕਿਹਨਾਂ ਦੀ ਬਿਲਡਿੰਗ ਹੈ?
ਹਾਂਜੀ।
ਬਿਲਡਿੰਗ ਕਿਹਨਾਂ ਦੀ ਹੈ?
ਹੇਮੰਤ ਭਾਜੀ, ਹੇਮੰਤ ਭਾਜੀ ਦੀ।
ਹਿੰਮਤ ਦੀ।
ਹਾਂਜੀ।
ਤੇ ਇਹ ਜਦੋਂ ਡਿੱਗੀ ਉਦੋਂ ਕੋਈ ਬੰਦਾ ਤਾਂ ਨਹੀਂ ਨੀਚੇ ਆਇਆ ਕੋਈ?
ਨਹੀਂ ਨਹੀਂ ਨਹੀਂ, ਕੋਈ ਕੋਈ ਵੀ ਨਹੀਂ ਸੀ।
ਤੇ ਗੱਡੀ ਵੀ ਕਸ਼ਤੀਗ੍ਰਸਤ ਹੋਈ ਹੈ, ਕਿੰਨੇ ਕੁ ਹੋਣੀ?
ਇਹ ਉਹਨਾਂ ਦੀ ਸੀਗੀ, ਇੱਥੇ ਖੜੀ ਸੀਗੀ ਮਹੀਨਾ ਕੁ ਪਹਿਲਾਂ ਵੀ, ਕੋਈ ਉਹਦਾ ਕੋਈ ਵੀ ਨਹੀਂ ਸੀਗਾ ਇੱਥੇ।
ਤੇ ਨਾਲ ਦੀ ਬਿਲਡਿੰਗ ਵੀ ਝਰਝਰ ਹੈ, ਉਹ ਕਿਹਨਾਂ ਦੀ ਹੈ?
ਇਹ ਨਹੀਂ ਮੈਨੂੰ
ਔਰ ਖਤਰਾ ਹੈਗਾ ਕਿ ਅਹ, ਮੌਸਮ ਖਰਾਬ ਨੇ ਤੇ ਬਿਲਡਿੰਗਾਂ ਝਰਝਰ ਹੈ।
ਨਹੀਂ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਹਾਂ, ਨਹੀਂ ਨਹੀਂ ਨਹੀਂ, ਉਹ ਤਾਂ ਹੈਗੀ ਹੈ, ਪੁਰਾਣੀ ਬਿਲਡਿੰਗ ਹੋ ਗਈ ਹੈ ਕਾਫੀ। ਹਾਂਜੀ। ਬਾਹਰ ਰਹਿੰਦੇ।
ਬਾਹਰ ਰਹਿੰਦੇ ਨੇ।
ਹਾਂਜੀ।
ਗੱਲ ਹੋ ਗਈ ਉਹਨਾਂ ਨੂੰ ਦੱਸ ਉਹਨਾਂ ਨੂੰ?
ਹਾਂਜੀ, ਦੱਸ ਦਿਓ। ਅੱਛਾ ਵੀ ਮਜ਼ਦੂਰ ਲਿਆਏ ਉਹਨਾਂ ਕੋਲ। ਹਾਂਜੀ।
ਮਕਾਨ ਕੋ ਰੈਂਟ ਦਿੱਤਾ ਹੋਇਆ ਉਹਨਾਂ ਨੇ?
ਨਹੀਂ ਨਹੀਂ, ਰੈਂਟ ਤੇ ਕੋਈ ਨਹੀਂ ਹੈ ਉੱਪਰ, ਕੋਈ ਨਹੀਂ ਰਹਿੰਦਾ।
ਖਾਲੀ ਨੇ। ਜਿਹੜੀ ਥੱਲੇ ਦੁਕਾਨ ਹੈ ਉਹ ਸੇਫ ਹੈ?
ਹਾਂਜੀ ਹਾਂਜੀ। ਨਹੀਂ, ਮੈਨੂੰ ਨਹੀਂ ਪਤਾ, ਇੱਦਾਂ ਕਿਰਾਏ ਤੇ ਹੈਗੀ ਆ ਇਹ।
ਨਹੀਂ, ਸੇਫ ਹੈ ਕੋਈ ਨੁਕਸਾਨ ਤਾਂ ਨਹੀਂ ਹੈ ਕਿਸੇ ਨੂੰ?
ਹਾਂਜੀ ਹਾਂਜੀ, ਸੇਫ ਸੇਫ ਹੈ, ਸੇਫ ਹੈ।
ਖੈਰ, ਇਸ ਘਟਨਾ ਦੇ ਵਿੱਚ ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਨਦੀਆਂ ਦਰਿਆਵਾਂ ਦੀ ਤਾਂ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਤੇ ਨੇੜਲੇ ਇਲਾਕਿਆਂ ਦੇ ਵਿੱਚ ਤਬਾਹੀ ਦਾ ਕਾਰਨ ਬਣਦਾ ਜਾ ਰਿਹਾ ਤੇ ਹੁਣ ਪੌਂਗ ਡੈਮ ਦੇ ਵਿੱਚ ਹੋਰ ਪਾਣੀ ਛੱਡ ਦਿੱਤਾ ਗਿਆ, ਜਿਸ ਦੇ ਚੱਲਦੇ ਨੇੜਲੇ ਇਲਾਕੇ ਦੇ ਵਿੱਚ ਰਹਿ ਰਹੇ ਲੋਕਾਂ ਦੇ ਵਿੱਚ ਚਿੰਤਾ ਵੱਧ ਗਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।